ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਦਾ ਜਿਹੜਾ ਵਿਸ਼ਾ ਇੱਕ ਇੰਪੋਰਟੈਂਟ ਵਿਸ਼ਾ ਹੈ। ਹੁਣੇ-ਹੁਣੇ ਸੁਪਰੀਮ ਕੋਰਟ ਵੱਲੋਂ ਇੱਕ ਨਵਾਂ ਆਦੇਸ਼ ਜਿਹੜਾ ਜਾਰੀ ਹੋਇਆ ਹੈ, ਤਾਂ ਕੀ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ। ਤਾਂ ਕੀ ਹੈ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਹੈਡਿੰਗ, ਸੁਪਰੀਮ ਕੋਰਟ ਨੇ 12ਵੀਂ ਤੱਕ ਦੇ ਸਕੂਲ ਬੰਦ ਕਰਨ ਦੇ ਦਿੱਤੇ ਹੁਕਮ। ਠੀਕ ਹੈ, ਅੱਜ ਦੀ ਇਹ ਜਿਹੜੀ ਤਾਜ਼ੀ ਖਬਰ ਹੈ, ਸੁਪਰੀਮ ਕੋਰਟ ਵੱਲੋਂ ਆਦੇਸ਼ ਜਾਰੀ ਹੋਇਆ ਹੈ। ਦਿੱਲੀ ਐਨਸੀਆਰਟੀ ਵਿਭਾਗ ਵਿੱਚ ਸਥਿਤ ਪੁੱਜ ਚੁੱਕੇ ਹਵਾ ਪ੍ਰਦੂਸ਼ਣ ਨੂੰ ਲੈ ਕੇ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਤੇ ਕੇਂਦਰ ਸਰਕਾਰ ਵੱਲੋਂ ਗਠਿਤ ਹਵਾ ਗੁਣਵੱਤਾ ਪ੍ਰਬੰਧਨ ਕਮਿਸ਼ਨ ਨੂੰ ਝਾੜ ਪਾਉਂਦੇ ਹੋਏ ਕਿਹਾ ਕਿ ਉਹਨਾਂ ਦੀ ਇਜਾਜ਼ਤ ਦੇ ਬਿਨਾਂ ਦਿੱਲੀ ਐਨਸੀਆਰ ਖੇਤਰ ਵਿੱਚੋਂ ਗ੍ਰੈਪ 4 ਜਿਹੜੇ ਹੈਗੇ ਆ ਉਹ ਨਹੀਂ ਹਟੇਗੀ। ਠੀਕ ਹੈ ਜੀ, ਤਾਂ ਗ੍ਰੈਪ 4 ਕੀ ਆ? ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ ਕੀ ਹੈ ਗ੍ਰੈਪ, ਗ੍ਰੈਪ ਕਦੋਂ ਲਾਗੂ ਹੁੰਦਾ ਹੈ? ਗ੍ਰੈਪ 1 ਜਿਹੜੇ AQI 201 ਤੋਂ 300 ਤੱਕ ਹੁੰਦਾ ਹੈ। ਗ੍ਰੈਪ 2 ਜਿਹੜਾ ਹੈਗਾ ਉਹ 301 ਤੋਂ 400 ਤੱਕ, ਗ੍ਰੈਪ 3 ਹੈ ਜਿਹੜੇ 401 ਤੋਂ 450 ਤੱਕ ਅਤੇ ਗ੍ਰੈਪ 4 ਜਿਹੜਾ ਹੈਗਾ ਉਹ 450 ਤੋਂ ਪਲੱਸ ਹੁੰਦਾ ਹੈ। ਜੇਕਰ ਇਸ ਤਰ੍ਹਾਂ ਜਿਹੜਾ AQ ਹੁੰਦਾ ਉਹ ਵੱਧ ਜਾਂਦਾ ਹੈ ਤਾਂ ਉਹਨੂੰ ਗ੍ਰੈਪ 4 ਕਿਹਾ ਜਾਂਦਾ। ਠੀਕ ਹੈ ਜੀ, ਤਾਂ ਇਹੀ ਕਾਰਨ ਕਰਕੇ ਜਿਹੜਾ ਪਰਾਲੀ ਸਾੜਨ ਕਰਕੇ ਹੋ ਗਿਆ, ਧੁੰਦ ਕਰਕੇ ਹੋ ਗਿਆ ਜਾਂ ਕਿਸੇ ਪ੍ਰਦੂਸ਼ਣ ਕਰਕੇ ਜਿਹੜੀ ਹਵਾ ਦੇ ਵਿੱਚ ਪ੍ਰਦੂਸ਼ਿਤ ਬਹੁਤ ਜ਼ਿਆਦਾ ਹੋ ਰਿਹਾ, ਜਿਹਦੇ ਕਰਕੇ ਸੁਪਰੀਮ ਕੋਰਟ ਵੱਲੋਂ ਅੱਜ ਇਹ ਫੈਸਲਾ ਲਿੱਤਾ ਗਿਆ ਕਿ ਪਲੱਸ 2 ਤੱਕ ਜਿਹੜੇ ਸਕੂਲ ਹੈ ਉਹਨਾਂ ਨੂੰ ਫਿਲਹਾਲ ਬੰਦ ਕੀਤਾ ਜਾਵੇਗਾ ਅਤੇ ਜਿਹੜੀ ਪੜ੍ਹਾਈ ਉਹ ਔਨਲਾਈਨ ਕੀਤੀ ਜਾਏਗੀ, ਭਾਵੇਂ AQI 450 ਤੋਂ ਹੋ ਆ ਜਾਵੇ। ਇਸ ਦੇ ਨਾਲ ਹੀ ਸਿਖਰ ਅਦਾਲਤ ਨੇ ਦਿੱਲੀ NCR ਦੇ 12ਵੀਂ ਤੱਕ ਦੇ ਸਕੂਲ ਬੰਦ ਕਰਨ ਦਾ ਵੀ ਹੁਕਮ ਦਿੱਤਾ ਹੈ। ਕੋਰਟ ਨੇ ਕਿਹਾ ਕਿ AQI ਲਈ ਖੜ੍ਹੇ ਹੋਏ ਵਿਵਾਦਾਂ 'ਤੇ ਸਵਾਲ ਕੀਤਾ ਗਿਆ ਹੈ ਅਤੇ ਵੱਖ-ਵੱਖ ਏਜੰਸੀ ਦੇ AQI ਵਿੱਚ ਇੰਨਾ ਅੰਤਰ ਕਿਉਂ ਹੈ? ਉਹਨਾਂ ਦੀ ਜਿਹੜੀ ਹੈਗੀ ਭਰੋਸੇਯੋਗਤਾ ਤਰੀਕੇ ਨਾਲ ਦੱਸਿਆ ਗਿਆ ਹੈ। ਕਿਹਾ ਕਿ ਬਿਨਾਂ ਮਨਜ਼ੂਰੀ ਗ੍ਰੈਪ 4 ਦੀਆਂ ਪਾਬੰਦੀਆਂ ਨਹੀਂ ਹਟਣਗੀਆਂ। ਦਿੱਲੀ ਸਰਕਾਰ ਤੋਂ ਪੁੱਛਿਆ ਗ੍ਰੈਪ ਤਹਿਤ ਕਦਮ ਚੁੱਕਣ 'ਚ ਦੇਰੀ ਕਿਉਂ? ਠੀਕ ਹੈ ਜੀ, ਤਾਂ ਜਿਹੜਾ ਹੈਗਾ ਸੁਪਰੀਮ ਕੋਰਟ ਵੱਲੋਂ ਦਿੱਲੀ ਅਤੇ ਜਿਹੜਾ ਹੈਗਾ ਰਾਜ ਨੂੰ ਉਹ ਝਾੜ ਵੀ ਪਾਈ ਹੈ ਅਤੇ ਉਹਨਾਂ ਤੋਂ ਪੁੱਛਿਆ ਵੀ ਹੈ ਉਹਦੇ ਵਾਸਤੇ ਇਹ ਕੀ ਜਿਹੜੇ ਕਦਮ ਚੁੱਕੇ ਜਾ ਰਹੇ। ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਸ 'ਤੇ ਕੋਰਟ ਨੂੰ ਜਵਾਬ ਦੇਣ ਲਈ ਸਮਾਂ ਮੰਗਿਆ। 22 ਨਵੰਬਰ CBG court ਨੂੰ ਜਾਣਕਾਰੀ ਦੇਗਾ, ਭਾਵ 22 ਨਵੰਬਰ ਤੱਕ ਦਾ ਸਮਾਂ ਮੰਗਿਆ। ਇਸ ਤੋਂ ਬਾਅਦ ਜਿਹੜਾ ਉਹ ਕੋਰਟ ਦੇ ਵਿੱਚ ਆਪਣਾ ਜਿਹੜਾ ਫੈਸਲਾ ਉਹ ਸੁਣਾਵੇਗੀ। ਗੁਣਵੱਤਾ ਠੀਕ ਰੱਖਣ ਲਈ AQI ਨੇ ਗ੍ਰੈਪ ਤਿਆਰ ਕੀਤਾ ਹੋਇਆ। ਹਵਾ ਦੀ ਗੁਣਵੱਤਾ ਜਿਵੇਂ ਹੀ ਖਰਾਬ ਹੁੰਦੀ ਹੈ ਗ੍ਰੈਪ ਵੱਲੋਂ। ਤਾਂ ਠੀਕ ਹੈ ਜੀ, ਇਸ ਤਰ੍ਹਾਂ ਹੀ ਟੁੱਟਾ ਰਿਕਾਰਡ, ਇੱਕ ਦਿਨ 'ਚ 1251 ਥਾਈਂ ਸਾੜੀ ਪਰਾਲੀ। ਤਾਂ ਕਿਤੇ ਨਾ ਕਿਤੇ ਕਿਸਾਨ ਵੀ ਸਹੀ ਨੇ ਅਤੇ ਪਰ ਕਿਤੇ ਨਾ ਕਿਤੇ ਜ਼ਿਆਦਾ ਥੋੜ੍ਹੀ ਬਹੁਤ ਜਿਹੜੀ ਹੈਗੀ ਆ ਇਹ ਜ਼ਿਆਦਾ ਹੋ ਰਿਹਾ ਇਸ ਤਰ੍ਹਾਂ। ਠੀਕ ਹੈ, ਕਿਤੇ ਨਹੀਂ ਵੀ ਹੋਣਾ ਚਾਹੀਦਾ। ਤਾਂ ਤੁਹਾਡੇ ਕੀ ਵਿਚਾਰ ਹੈ ਇਸ ਬਾਰੇ ਜ਼ਰੂਰ ਜਾਣਕਾਰੀ ਦਿਓ। ਤਾਂ ਫਿਲਹਾਲ ਜਿਹੜਾ ਹੈਗਾ ਉਹ ਦਿੱਲੀ ਦੇ ਵਿੱਚ ਜਿਹੜੇ ਉਹ ਸਕੂਲ ਬੰਦ ਕਰਨ ਜਾ ਰਹੇ 12ਵੀਂ ਤੱਕ, ਤਾਂ ਥੋੜ੍ਹੇ ਸਮੇਂ ਤੱਕ ਹੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਇਹ ਲਾਗੂ ਹੋ ਜਾਊਗਾ, ਕਿਉਂਕਿ ਕੱਲ੍ਹ ਬਹੁਤ ਜ਼ਿਆਦਾ ਸੰਘਣੀ ਧੁੰਦ ਕਾਰਨ ਜਿਹੜਾ ਹੈਗਾ ਬਹੁਤ ਥਾਈਂ ਐਕਸੀਡੈਂਟ ਹੋਏ, ਜਿਨ੍ਹਾਂ ਦੇ ਵਿੱਚ ਮਾਸੂਮ ਬੱਚੇ ਖਾਸ ਕਰ ਸਕੂਲਾਂ ਵਾਲੇ ਬੱਚਿਆਂ ਵਾਸਤੇ ਬਹੁਤ ਜਿਹੜਾ ਹੈਗਾ ਮੰਦਭਾਗੀ ਘਟਨਾ ਹੈ। 11ਵੀਂ ਜਮਾਤ ਦੇ ਦੋ ਬੱਚਿਆਂ ਦੀ ਜਿਹੜੀ ਉਹ ਮੌਤ ਹੋ ਚੁੱਕੀ ਹੈ। ਤਾਂ ਕਿਰਪਾ ਕਰਕੇ ਮੇਰੀ ਗੁਜ਼ਾਰਿਸ਼ ਹੈ, ਜਿੰਨੇ ਵੀ ਜਿਹੜੇ ਬੱਚੇ ਵੈਨਾਂ 'ਚ ਆਉਂਦੇ ਆ ਉਹ ਵੀ ਸਤਰਕ ਰਹਿਣ ਅਤੇ ਖਾਸ ਕਰ ਉਹ ਬੱਚੇ ਜ਼ਰੂਰ ਸਤਰਕ ਰਹਿਣ ਜਾਂ ਸੁਚੇਤ ਰਹਿਣ ਜਿਹੜੇ ਬੱਚੇ ਆਪਣੀ ਵਹੀਕਲ 'ਤੇ ਆਉਂਦੇ ਆ। ਠੀਕ ਹੈ ਜੀ। ਤਾਂ ਪ੍ਰੋਪਰ ਆਪਣਾ ਹੈਲਮਟ ਲਗਾ ਕੇ, ਪੱਗ ਬੰਨ੍ਹ ਕੇ, ਲਾਈਟਾਂ ਵਗੈਰਾ ਲਾ ਕੇ ਜ਼ਰੂਰ ਜਿਹੜਾ ਉਹ ਸਫ਼ਰ ਕਰਨ। ਠੀਕ ਹੈ ਜੀ, ਕਿਉਂਕਿ ਧੁੰਦ ਦੇ ਵਿੱਚ ਕਿਸੇ ਦਾ ਕਸੂਰ ਨਹੀਂ ਕਹਿ ਸਕਦੇ, ਕਿਉਂਕਿ ਦਿਖਾਈ ਨਹੀਂ ਦਿੰਦਾ। ਇਸ ਕਰਕੇ ਆਪਣੀ ਸੇਫਟੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ। ਸੋ ਮਿਲਦੇ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।